ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਪਾਕਿਸਤਾਨ ਨਹੀਂ ਜਾਵੇਗਾ ਸਿੱਖ ਸ਼ਰਧਾਲੂਆਂ ਦਾ ਜਥਾ। ਭਾਰਤ ਸਰਕਾਰ ਨੇ ਪਾਕਿਸਤਾਨ ਦੇ ਲਈ ਸਿੱਖ ਸ਼ਰਧਾਲੂਆਂ ਦੇ ਜਥੇ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਹੈ। ਹਾਲਾਂਕਿ ਗ੍ਰਹਿ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਇੱਕ ਪੱਤਰ ਦੇ ਵਿੱਚ ਭਾਰਤ ਪਾਕਿਸਤਾਨ ਸੰਬੰਧਾਂ ਦੇ ਵਿੱਚ ਤਣਾਅ ਦਾ ਹਵਾਲਾ ਦੇ ਕੇ ਇਹ ਰੋਕ ਲਗਾ ਦਿੱਤੀ ਹੈ। ਐਸਜੀਪੀਸੀ ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਉੱਪਰ ਸਵਾਲ ਖੜੇ ਕੀਤੇ ਹੈ ਤੇ ਉੱਥੇ ਹੀ ਜੋ ਸਵਾਲ ਕੀਤਾ ਗਿਆ ਹੈ ਕਿ ਇੱਕ ਪਾਸੇ ਪਾਕਿਸਤਾਨ ਨਾਲ ਕ੍ਰਿਕਟ ਦਾ ਮੈਚ ਹੋ ਰਿਹਾ ਹੈ, ਪਰ ਸ਼ਰਧਾਲੂਆਂ ਦੇ ਜਾਣ ਤੇ ਰੋਕ ਕਿਉਂ? ਸਮੁੱਚੀਆਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਇਸ ਨੂੰ ਲੈ ਕੇ ਭਾਰੀ ਰੋਸ ਹੈ।
ਦਮਨਵੀਰ ਸਿੰਘ ਸਿਆਲੀ ਸਾਹਿਬ ਸਾਡੇ ਨਾਲ ਜੁੜੇ ਨੇ, ਐਡਵੋਕੇਟ ਨੇ ਐਸਜੀਪੀਸੀ ਦੇ। ਸਿਆਲੀ ਸਾਹਿਬ, ਭਾਰਤ ਸਰਕਾਰ ਦੇ ਹੁਕਮ ਨੂੰ ਕਿਵੇਂ ਦੇਖ ਰਹੇ ਹੋ? ਗ੍ਰਹਿ ਵਿਭਾਗ ਨੇ ਸੁਰੱਖਿਆ ਦਾ ਹਵਾਲਾ ਦਿੱਤਾ ਹੈ ਕਿ ਇਸੇ ਕਰਕੇ ਸ਼ਰਧਾਲੂ ਨਹੀਂ ਜਾ ਸਕਦੇ ਪਾਕਿਸਤਾਨ।
ਦੇਖੋ, ਅੱਜ ਫੇਰ ਇੱਕ ਵਾਰ ਭਾਰਤ ਸਰਕਾਰ ਨੇ ਸਿੱਖ ਕੌਮ ਨੂੰ ਉੱਨੀ ਸੌ ਸੰਤਾਲੀ ਦਾ ਜਿਹੜਾ ਦੁਖਾਂਤ ਸੀ, ਉਹਦੀ ਫੇਰ ਇੱਕ ਵਾਰ ਯਾਦ ਜਿਹੜੀ ਉਹ ਤਾਜ਼ੀ ਕਰਵਾ ਦਿੱਤੀ ਆ। ਤੁਸੀਂ ਦੇਖੋ ਕਿ ਜਿਹੜਾ ਹਰ ਸਾਲ ਜਿਹੜਾ ਜਥਾ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਨੂੰ ਮਨਾਉਣ ਲਈ ਨਵੰਬਰ ਦੇ ਮਹੀਨੇ ਵਿੱਚ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਜਾਂਦਾ ਹੈ, ਉਸ ਤੇ ਜਿਹੜੀ ਰੋਕ ਲਾਉਣਾ ਬਹੁਤ ਜ਼ਿਆਦਾ ਹੀ ਮੰਦਭਾਗਾ ਹੈ, ਕਿਉਂਕਿ ਇੱਕ ਸਾਈਡ ਤੇ ਜਿਹੜੀ ਆ ਪਾਕਿਸਤਾਨ ਦੇ ਨਾਲ ਜਿਹੜੇ ਕ੍ਰਿਕਟ ਦੇ ਮੈਚ ਅੱਜ ਉਹ ਦੁਬਈ 'ਚ ਹੋਣ ਜਾ ਰਹੇ ਆ, ਉਹ ਮੈਚ ਖੇਡੇ ਜਾ ਰਹੇ ਨੇ। ਮੈਚ ਖੇਡਣਾ ਬਹੁਤ ਜ਼ਿਆਦਾ ਅਸੀਂ ਸਮਝਦੇ ਆ ਕਿ ਸਰਕਾਰ ਜ਼ਰੂਰੀ ਸਮਝਦੀ ਆ ਕਿ ਜਿਹੜੀਆਂ ਸਾਡੀਆਂ ਧਾਰਮਿਕ ਭਾਵਨਾਵਾਂ, ਇਹਨਾਂ ਦੀ ਕੋਈ ਕਦਰ ਕੀਮਤ ਜਿਹੜੀ ਆ ਹਿੰਦੁਸਤਾਨ ਸਰਕਾਰ ਦੀ ਜਿਹੜਾ ਵਾ ਤੇ ਜਿਹੜਾ ਇਹਨਾਂ ਦਾ ਮਿਨਿਸਟਰੀ ਆਫ ਹੋਮ ਡਿਪਾਰਟਮੈਂਟ ਆ, ਇਹਨਾਂ ਨੂੰ ਲੱਗਦਾ ਆ ਕਿ ਇਹ ਸਿੱਖਾਂ ਦੀਆਂ ਜਿਹੜੀਆਂ ਕੋਈ ਕਦਰਾਂ ਕੀਮਤਾਂ ਦੀ ਜਿਹੜੀ ਆ ਕੋਈ ਕਦਰ ਨਹੀਂ ਗੀ। ਤੇ ਉੱਨੀ ਸੌ ਸੰਤਾਲੀ ਦੇ ਦੁਖਾਂਤ ਤੋਂ ਬਾਅਦ ਜੋ ਵਤੀਰਾ ਉਦੋਂ ਹੋਇਆ, ਸਾਡੇ ਜਿਹੜੇ ਵਿਛੜੇ ਗੁਰਧਾਮ ਉਦੋਂ ਤੋਂ ਹੀ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਨੇ, ਤੇ ਉਦੋਂ ਤੋਂ ਹੀ ਜਿਹੜੀ ਸਿੱਖ ਸੰਗਤ ਜਿਹੜੀ ਲੱਖਾਂ ਕਰੋੜਾਂ ਅਰਦਾਸਾਂ ਜਿਹੜੀਆਂ ਕਰਦੀ ਆ ਕਿ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਜਿਹੜੇ ਸਿੱਖ ਕੌਮ ਨੂੰ ਹੋਣੇ ਚਾਹੀਦੇ ਆ। ਪਰ ਇਸ ਤਰ੍ਹਾਂ ਅੱਜ ਫੇਰ ਇੱਕ ਚਿੱਠੀ ਚਿੱਠੀ ਜਾਰੀ ਕਰਕੇ ਸ਼੍ਰੋਮਣੀ ਕਮੇਟੀ ਨੂੰ ਇੰਟੀਮੇਸ਼ਨ ਦਿੱਤੀ ਗਈ ਕਿ ਜਿਹੜੀ ਵੀ ਤੁਸੀਂ ਵੀਜ਼ਿਆਂ ਦੀ ਮੰਗ ਕੀਤੀ ਆ ਸਿੱਖ ਸ਼ਰਧਾਲੂਆਂ ਦੀ, ਉਹ ਨਹੀਂ ਭੇਜੇ ਜਾ ਸਕਦੇ। ਇਹ ਸਮਝਦਾ ਕਿ ਦੋਹਰਾ ਮਾਪਦੰਡ ਆ। ਇੱਕ ਬੰਨੇ ਤੁਸੀਂ ਆਪਣਾ ਜਿਹੜਾ ਜਿੱਥੇ ਬੀਸੀਆਈ ਦੇ ਬੀਸੀਸੀਆਈ ਦੇ ਜਿਹੜੇ ਚੇਅਰਮੈਨ ਨੇ, ਉਹ ਜਿਹੜੇ ਲੀਡਰ ਦੇ ਪੁੱਤਰ ਨੇ, ਉਹ ਰਾਜਨੀਤਿਕ ਜਿਹੜਾ ਲੈਵਲ ਤੇ ਆਪਣਾ ਜਿਹੜਾ ਫੰਡਿੰਗ ਦਾ ਜਿਹੜਾ ਇਸ਼ੂ ਆ, ਕਿਉਂਕਿ ਬਹੁਤ ਵੱਡਾ ਜਿਹੜਾ ਕ੍ਰਿਕਟ ਇੱਕ ਆਮਦਨ ਦਾ ਸਾਧਨ ਆ, ਉਹ ਇਹ ਬਿਜ਼ਨਸ ਤੇ ਆਪਣਾ ਕਰ ਰਹੇ ਆ, ਪਰ ਦੂਸਰੇ ਪਾਸੇ ਜਿਹੜਾ ਸਿੱਖ ਕੌਮ ਦੀ ਉਹਨਾਂ ਨੂੰ ਕੋਈ ਕਦਰਾਂ ਕੀਮਤਾਂ ਦੀ ਜਿਹੜੀ ਆ ਕੋਈ ਕਦਰ ਨਹੀਂ ਗੀ। ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਜਿਹੜਾ ਮੱਦੇਨਜ਼ਰ ਰੱਖਦੇ ਇਹ ਜਿਹੜਾ ਜਥੇ ਦੀ ਸਾਨੂੰ ਜਿਹੜੇ ਜਾਣ ਦੀ ਪਰਮਿਸ਼ਨ ਇਹਨਾਂ ਨੂੰ ਦੇਣੀ ਚਾਹੀਦੀ ਆ। ਇਹੋ ਜਿਹਾ ਰਵੱਈਆ ਜਿਹੜਾ ਇਹਨਾਂ ਨੂੰ ਵਾਰ-ਵਾਰ ਸਿੱਖਾਂ ਦੇ ਜਿਹੜੇ ਆ ਜ਼ਖਮਾਂ ਤੇ ਲੂਣ ਨਹੀਂ ਪਾਉਣਾ ਚਾਹੀਦਾ। ਸੰਤਾਲੀ ਤੋਂ ਬਾਅਦ ਚੁਰਾਸੀ, ਚੁਰਾਸੀ ਤੋਂ ਬਾਅਦ ਹੁਣ ਇਹ ਵਾਰ-ਵਾਰ ਜਦੋਂ ਜਥਿਆਂ ਨੂੰ ਰੋਕ ਰੋਕਣਾ ਜਾਂ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਅਜੇ ਤੱਕ ਨਹੀਂ ਇੰਨਾ ਖੁੱਲ੍ਹਿਆ, ਉਹ ਕਿਤੇ ਨਾ ਕਿਤੇ ਸਾਨੂੰ ਜਿਹੜਾ ਇਹ ਲੱਗ ਰਿਹਾ ਕਿ ਜਿਹੜੀ ਹਿੰਦੁਸਤਾਨ ਸਰਕਾਰ ਸਿੱਖਾਂ ਨਾਲ ਜਿਹੜਾ ਵਿਤਕਰੇ ਦੀ ਭਾਵਨਾ ਉਹ ਰੱਖਦੀ ਹੈ। ਹਾਂਜੀ।
ਬਹੁਤ ਸ਼ੁਕਰੀਆ ਸਿਆਲੀ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਤਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਸਾਡੇ ਨਾਲ ਜੁੜੇ ਨੇ। ਦਾਦੂਵਾਲ ਸਾਹਿਬ, ਸਵਾਗਤ ਹੈ। ਐਸਜੀਪੀਸੀ ਨੇ ਕਿਹਾ ਕਿ ਭਾਰਤ ਸਰਕਾਰ ਧੱਕਾ ਕਰ ਰਹੀ ਹੈ ਦਾਦੂਵਾਲ ਜੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ, ਪਾਕਿਸਤਾਨ ਸਿੱਖ ਸੰਗਤ ਨੂੰ ਜਾਣ ਦੀ ਇਜਾਜ਼ਤ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਦਿੱਤੀ ਹੈ।
ਦੇਖੋ, ਜੋ ਪਿਛਲੇ ਸਮੇਂ ਕਸ਼ਮੀਰ ਦੇ ਵਿੱਚ ਹਾਲਾਤ ਬਣੇ, ਜਿਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਆ, ਉਹ ਤੁਹਾਡੇ ਸਾਹਮਣੇ ਆ। ਦੇਸ਼ ਦੀਆਂ ਏਜੰਸੀਆਂ ਦੇ ਕੋਲ ਇਸ ਤਰ੍ਹਾਂ ਦੀ ਖਬਰ ਹੋ ਸਕਦੀ ਹੈ, ਜਿਸ ਕਾਰਨ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਜਿਹੜਾ ਕਦਮ ਹੈ ਉਠਾਇਆ। ਪਰ ਮੈਂ ਇਹਦੇ ਵਿੱਚ ਕਹਿਣਾ ਚਾਹੁੰਦਾ ਕਿ ਦੇਖੋ, ਜਿਹੜੇ ਸਾਡੇ ਧਾਰਮਿਕ ਆਸਥਾ ਹੈ, ਜਿਹੜੇ ਉਸ ਦੇਸ਼ 'ਚ ਲੋਕ ਵਸਦੇ ਉਹਨਾਂ ਦੀ ਵੀ ਧਾਰਮਿਕ ਆਸਥਾ ਹੈ। ਕਦੇ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਨਹੀਂ ਆਈ ਕਿ ਨਨਕਾਣਾ ਸਾਹਿਬ ਗੁਰਦੁਆਰਿਆਂ ਦੇ ਦਰਸ਼ਨ ਕਰਨ ਗਈਆਂ ਸੰਗਤਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਬਿਹੇਵ ਜਿਹੜਾ ਕੋਈ ਉੱਥੋਂ ਦੀ ਆਮ ਜਨਤਾ ਨੇ ਵੀ ਜਾਂ ਕਿਸੇ ਨੇ ਕੀਤਾ ਹੋਵੇ। ਸਗੋਂ ਬੜੇ ਜਦੋਂ ਯਾਤਰਾ ਤੇ ਜਾਂਦੇ ਆ ਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਇੱਕ ਦੂਜੇ ਨੂੰ ਮਿਲਦੇ ਆ। ਮੈਂ ਸਮਝਦਾ ਕਿ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣ ਜਾਣ ਵਾਲੀਆਂ ਸੰਗਤਾਂ, ਬੜੀ ਭਾਵਨਾ ਹੁੰਦੀ ਹੈ ਸੰਗਤਾਂ ਦੇ ਅੰਦਰ ਕਿ ਅਸੀਂ ਗੁਰਪੁਰਬ ਦੇ ਉੱਤੇ ਜਾਵਾਂਗੇ, ਨਨਕਾਣਾ ਸਾਹਿਬ ਦੇ ਦਰਸ਼ਨ ਕਰਕੇ ਆਵਾਂਗੇ। ਜਿਹਨਾਂ ਗੁਰਦੁਆਰਿਆਂ ਗੁਰਧਾਮਾਂ ਲਈ ਸਾਡੀ ਨਿਤ ਅਰਦਾਸ ਹੁੰਦੀ ਹੈ ਕਿ ਅਹ ਸਾਡੀ ਅਰਦਾਸ ਦਾ ਹੀ ਪਾਰਟ ਆ ਕਿ ਜਿਹੜੇ ਗੁਰਧਾਮਾਂ ਤੋਂ, ਗੁਰਦੁਆਰਿਆਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਤੇ ਸੇਵਾ ਸੰਭਾਲ ਦਾ ਦਾਨ ਖਾਲਸਾਈ ਨੂੰ ਬਖਸ਼ੋ। ਤਾਂ ਮੈਂ ਸਮਝਦਾ ਕਿ ਭਾਰਤ ਸਰਕਾਰ ਨੂੰ ਚਾਹੀਦਾ ਇਹਦੇ ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ। ਜਿਹੜੀਆਂ ਸੰਗਤਾਂ ਯਾਤਰਾ ਤੇ ਜਾਣਾ ਚਾਹੁੰਦੀਆਂ ਦਰਸ਼ਨ ਇਸ਼ਨਾਨ ਵਾਸਤੇ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਇਹ ਜਿਹੜੀ ਰੁਕਾਵਟ ਆ ਉਹਦੇ ਤੇ ਨਹੀਂ, ਮੇਰੇ ਖਿਆਲ ਨਾਲ ਰੋਕ ਜਿਹੜੀ ਉਹ ਨਹੀਂ ਲਾਉਣੀ ਚਾਹੀਦੀ। ਸਗੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਣਾ ਚਾਹੀਦਾ। ਕਰਤਾਰਪੁਰ ਸਾਹਿਬ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਹੜ੍ਹਾਂ ਦੀ ਮਾਰ ਵਿੱਚ ਆਇਆ, ਕਿੰਨਾ ਕਿੰਨਾ ਪਾਣੀ ਚੜ੍ਹਿਆ, ਰੇਤਾ ਚੜ੍ਹਿਆ, ਸਗੋਂ ਸੰਗਤਾਂ ਉੱਥੇ ਜਾ ਕੇ ਵੀ ਸੇਵਾ ਕਰਨਾ ਚਾਹੁੰਦੀਆਂ ਨੇ ਕਰਤਾਰਪੁਰ ਸਾਹਿਬ ਵਿਖੇ ਸਾਫ਼ ਸਫਾਈ ਦੀ ਸੇਵਾ। ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਣਾ ਚਾਹੀਦਾ ਔਰ ਜਿਹੜਾ ਜਥਾ ਜਾਣਾ ਉਹ ਵੀ ਭਾਰਤ ਸਰਕਾਰ ਨੂੰ ਮੁੜ ਵਿਚਾਰ ਜਿਹੜੀ ਉਹਦੇ ਤੇ ਕਰਨੀ ਚਾਹੀਦੀ ਹੈ।
ਦਾਦੂਵਾਲ ਸਾਹਿਬ, ਲੱਗਦਾ ਕਿਉਂ ਹੈ ਕਿ ਭਾਰਤ ਸਰਕਾਰ ਕਿਉਂ ਨਹੀਂ ਇਸ ਗੱਲ ਤੇ ਪਾਬੰਦੀ ਲਗਾਉਣ ਦਾ ਜਿਹੜਾ ਵਿਚਾਰ ਬਣਾਇਆ ਹੈ? ਕਿਉਂਕਿ ਜਿਹੜਾ ਪੱਤਰ ਮੌਸੂਲ ਹੋਇਆ ਐਸਜੀਪੀਸੀ ਨੂੰ, ਉਸ 'ਚ ਲਿਖਿਆ ਗਿਆ ਹੈ ਕਿ ਭਾਈ ਦੇਖੋ, ਦੋ ਮੁਲਕਾਂ 'ਚ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਬਣੇ ਹੋਏ ਹੈ।
ਹਾਂ, ਮੈਂ ਸਮਝਦਾ ਕਿ ਜੋ ਮੈਂ ਪਹਿਲਾਂ ਕਹਿ ਚੁੱਕਿਆ ਆਪਣੀ ਸਟੇਟਮੈਂਟ ਦੇ ਵਿੱਚ ਕਿ ਹੋ ਸਕਦਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ, ਕਿਉਂਕਿ ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਨੇ ਉਹਨਾਂ ਕੋਲ ਵੱਡੀ ਨਿਊਜ਼ ਹੁੰਦੀ, ਵੱਡੀ ਖਬਰ ਹੁੰਦੀ ਹੈ, ਖੁਫੀਆ ਰਿਪੋਰਟਾਂ ਹੁੰਦੀਆਂ ਨੇ। ਹੋ ਸਕਦਾ ਕੋਈ ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਰਿਪੋਰਟ ਹੋਵੇ ਜਿਸ ਕਾਰਨ ਕਰਕੇ ਉਹਨਾਂ ਨੇ ਕਦਮ ਉਠਾਇਆ। ਪਰ ਮੈਂ ਫਿਰ ਵੀ ਅਪੀਲ ਕਰਨੀ ਚਾਹੁੰਦਾ ਭਾਰਤ ਸਰਕਾਰ ਨੂੰ ਕਿ ਉਹਨਾਂ ਨੂੰ ਇਸ ਤੇ ਮੁੜ ਵਿਚਾਰ ਜਿਹੜੀ ਕਰਨੀ ਚਾਹੀਦੀ ਹੈ। ਯਾਤਰਾ ਲਈ ਜਾ ਰਹੇ ਜਥੇ ਨੂੰ ਜਿਹੜਾ ਰੋਕਣਾ ਨਹੀਂ ਚਾਹੀਦਾ। ਸੰਗਤਾਂ ਜੋ ਦਰਸ਼ਨ ਇਸ਼ਨਾਨ ਲਈ ਹਰ ਸਾਲ ਜਾਂਦੀਆਂ ਨੇ ਬਦਲਵੇਂ ਰੂਪ ਵਿੱਚ, ਤਾਂ ਇਸ ਵਾਰ ਜਿਨ੍ਹਾਂ ਦੀ ਭਾਵਨਾ ਬਣੀ ਹੋਈ ਸੀ ਉਹਨਾਂ ਨੂੰ ਨਨਕਾਣਾ ਸਾਹਿਬ ਦੇ ਦਰਸ਼ਨਾਂ ਤੋਂ ਵਾਂਝੇ ਨਹੀਂ ਰੱਖਣਾ ਚਾਹੀਦਾ।
ਬਹੁਤ ਸ਼ੁਕਰੀਆ ਬਾਬਾ ਬਲਜੀਤ ਸਿੰਘ ਦਾਦੂਵਾਲ।